ਬਰਨਾਲਾ ਦੀ ਮਸ਼ਹੂਰ ਗਰੀਨ ਕਲੋਨੀ ਵਿੱਚ ਹੋਲੀ ਦਾ ਤਿਉਹਾਰ ਵਿਲੱਖਣਤਾ ਨਾਲ ਮਨਾਇਆ ਗਿਆ। ਇਸ ਮੌਕੇ ਰੰਗਾਂ ਦੀ ਬਜਾਏ ਫੁੱਲਾਂ ਨਾਲ ਗਰੀਨ ਕਲੋਨੀ ਦੇ ਵਾਸੀਆਂ ਵੱਲੋਂ ਧੂਮ-ਧਾਮ ਨਾਲ ਹੋਲੀ ਖੇਡੀ ਗਈ। ਗਰੀਨ ਕਲੋਨੀ ਦੇ ਫੇਜ਼ 2 ਵਿੱਚ ਕਰਵਾਏ ਇਸ ਸ਼ਾਨਦਾਰ ਸਮਾਗਮ 'ਚ ਰੂਹਾਨੀਅਤ ਅਤੇ ਭਾਈਚਾਰਕ ਏਕਤਾ ਦੀ ਮਿਸਾਲ ਵੇਖਣ ਨੂੰ ਮਿਲੀ। ਗਰੀਨ ਕਲੋਨੀ ਦੇ ਸੰਸਥਾਪਕ ਸੇਠ ਲਖਪਤ ਰਾਏ ਦੀ ਅਗਵਾਈ ਹੇਠ ਹੋਏ ਇਸ ਸਮਾਗਮ 'ਚ ਪੰਡਤ ਸ੍ਰੀ ਸ਼ਿਵ ਕੁਮਾਰ ਗੌੜ ਦੀ ਰਹਿਨੁਮਾਈ ਹੇਠ ਪੂਜਾ ਕਰਨ ਤੋਂ ਬਾਅਦ ਪ੍ਰਸਿੱਧ ਭਜਨ ਗਾਇਕ ਬਿਕਰਮ ਰਠੌਰ ਨੇ ਆਪਣੀਆਂ ਧਾਰਮਿਕ ਰਚਨਾਵਾਂ ਤੇ ਹਾਜ਼ਰੀਨ ਨੂੰ ਝੂਮਣ ਲਾ ਦਿੱਤਾ। ਗਰੀਨ ਕਲੋਨੀ ਦੇ ਵਾਸੀਆਂ ਦਾ ਇਹ ਵਿਲੱਖਣ ਉੱਦਮ ਰੂਹਾਨੀਅਤ ਅਤੇ ਭਾਈਚਾਰਕ ਸਾਂਝ ਦੀ ਮਿਸਾਲ ਪੈਦਾ ਕਰਦਾ ਹੋਇਆ ਹੋਲੀ ਦਾ ਸਮਾਗਮ ਆਪਣੀਆਂ ਅਮਿਟ ਯਾਦਾਂ ਛੱਡ ਗਿਆ।
बोलिए सदगुरुदेव भगवान की जय। श्री मंगला काली भद्रकाली कपालिनी दुर्गा क्षमा शिवा धात्री स्वाहा जोतां वाली माता तेरी सदा जय। गण गणपतये नमो नमः। बोले गणपति महाराज की, बोले गिरिराज भगवान की, होली के रसिया की जय। जय श्री राधे, जय जय श्री राधे, जय जय श्री राधे श्याम।
बोलिए श्री बांके बिहारी लाल की। One, two, one, two, three, four.
अच्छा, किस किस ने बांके बिहारी लाल जी के साथ होली खेलनी है आज? एक बार दोनों हाथ उठा के दिखाना मेरे बांके बिहारी लाल को। One, two, three, go. 91। ताली फिर किधर की ताली बजा के। अच्छा, जिसको होली की खुशी है, जरा दोनों हाथ उठा के ताली लगाना है। एक, दो, तीन, ये जाओ।
बोलिए श्री बांके बिहारी लाल की। ਤੇ ਹੁਣ ਮੈਂ ਜਾਂਦਾ ਜਾਂਦਾ ਤੁਹਾਨੂੰ ਵਧਾਈਆਂ ਦੇ ਕੇ ਜਾਣਾ ਗਾ ਕੇ। ਬਸ ਤੁਹਾਡੇ ਤੇ ਮੇਰੇ 'ਚ ਫਰਕ ਇਹੀ ਰਹੂਗਾ ਕਿ ਮੈਂ ਤੁਹਾਨੂੰ ਵਧਾਈਆਂ ਦਊਂਗਾ ਸੁੱਕੀਆਂ, ਤੁਸੀਂ ਮੈਨੂੰ ਦਈਓ ਗਿੱਲੀਆਂ।
ਵਧਾਈਆਂ ਭਗਤੋ ਤੁਹਾਨੂੰ ਵਧਾਈਆਂ ਜੀ। ਵਧਾਈਆਂ ਬੱਚਿਓ ਤੁਹਾਨੂੰ ਵਧਾਈਆਂ ਜੀ।
ਵਧਾਈਆਂ ਤੁਹਾਡੇ ਆਲ ਨੂੰ, ਪਰਿਵਾਰ ਨੂੰ, ਤੁਹਾਡੇ ਸਾਰੇ ਰਿਸ਼ਤੇਦਾਰਾਂ ਨੂੰ ਵਧਾਈਆਂ। ਵਧਾਈਆਂ ਤੁਹਾਡੇ ਗੋਤ ਨੂੰ, ਤੁਹਾਡੇ ਗੋਤ ਨੂੰ, ਤੁਹਾਡੇ ਪਿਓ ਦੇ ਪੂਰੇ ਗੋਤ ਨੂੰ ਵਧਾਈਆਂ ਜੀ। ਵਧਾਈਆਂ ਬੱਚਿਓ ਤੁਹਾਨੂੰ ਵਧਾਈਆਂ ਜੀ।
ਵਧਾਈਆਂ ਬੱਚਿਓ ਤੁਹਾਨੂੰ।
बोलिए श्री बांके बिहारी लाल की। दास जनों के बंसरी वाला दूर ओम जय
करे। जगदीश हरे। दास जनों के
बंसरी वाला दूर करे।
ओम जय जगदीश हरे।
जो ध्यावे फल पावे, दुख बिनसे मन का।
स्वामी दुख बिनसे मन का।
सुख संपदा घर आवे।
सुख संपत्ति घर आवे।
हर आनंद घर आवे।
हर आनंद घर आवे।
कष्ट मिटे तन का।
ओम जय जगदीश हरे।
प्रभु बिन और न दूजा।
प्रभु बिन और न दूजा।
आस करूं मैं जिसकी।
ओम जय जगदीश हरे।
तुम स्वामी।
मैं सेवक तुम स्वामी।
मैं मूरख खल कामी।
मैं मूरख खल कामी।
कृपा करो भरता।
ओम जय जगदीश हरे।
दया कर
हृदय से लगाओ।
भाग पड़ा मैं तेरे।
ओम जय जगदीश हरे।
वाला दूर करे।
ओम जय जगदीश हरे।
जय जगदीश हरे। जय जगदीश
ਮੈਂ ਪੰਡਿਤ ਸ਼ਿਵ ਕੁਮਾਰ ਗੌੜ ਇਹ ਗ੍ਰੀਨ ਪਰਿਵਾਰ ਨੂੰ, ਗ੍ਰੀਨ ਕਲੋਨੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਲਾਲਾ ਲਖਪਤ ਰਾਏ ਜੀ ਜਿਹੜੇ ਹਰ ਸਾਲ ਬਹੁਤ ਧੂਮ-ਧਾਮ ਨਾਲ ਇੱਦਾਂ ਦੇ ਪ੍ਰੋਗਰਾਮ ਮਨਾਉਂਦੇ ਨੇ। ਇਕੱਲੀ ਹੋਲੀ ਨਹੀਂ, ਇੱਥੇ ਹਰ ਵੀ ਜਿਹੜਾ ਹੈ ਭਗਵਾਨ ਕ੍ਰਿਸ਼ਨ ਜਨਮ ਅਸ਼ਟਮੀ ਹੈ, ਹੋਰ ਹੈ, ਸਾਰਿਆਂ ਦਾ ਪ੍ਰੀਤੀ ਭੋਜ ਹੁੰਦਾ ਸਾਰੇ ਸ਼ਹਿਰ ਦਾ। ਇਹਦੇ ਵਿੱਚ ਸਾਰੇ ਲੋਕ ਇਕੱਠੇ ਹੁੰਦੇ ਨੇ। ਇਕੱਲੀ ਗ੍ਰੀਨ ਕਲੋਨੀ ਨਹੀਂ, ਸ਼ਹਿਰ ਵਾਸੀ ਵੀ ਪਿਆਰ ਨਾਲ ਇੱਥੇ ਆਉਂਦੇ ਨੇ, ਸੁਣਦੇ ਨੇ ਅਤੇ ਬਹੁਤ ਹਰ ਸਾਲ ਬਹੁਤ ਧੂਮ-ਧਾਮ ਨਾਲ ਇਹ ਪਰਿਵਾਰ ਇਹ ਖੁਸ਼ੀਆਂ ਮਨਾਉਂਦਾ ਹੈ। ਲੋਕਾਂ ਦਾ ਸ਼ੁਭ ਆਸ਼ੀਰਵਾਦ ਵੀ ਹੈ ਇਹਨਾਂ ਨੂੰ, ਇਹ ਵਧਣ ਫੁੱਲਣ, ਭਗਵਾਨ ਇਹਨਾਂ ਤੇ ਹਰ ਪ੍ਰਕਾਰ ਦੀ ਕਿਰਪਾ ਬਣਾਈ ਰੱਖੇ ਔਰ ਬਣੀ ਹੋਈ ਹੈ। ਸਾਰਾ ਸ਼ਹਿਰ, ਸਾਰਾ ਗਰੀਨ ਕਲੋਨੀ ਇਹੀ ਪ੍ਰਾਰਥਨਾ ਕਰਦੀ ਹੈ ਕਿ ਲਾਲਾ ਲਖਪਤ ਰਾਏ ਜੀ ਦੀ ਜ਼ਿੰਦਗੀ ਜਿਹੜੀ ਹੈ ਬਹੁਤ ਅਕਵਾਲ ਬੁਲੰਦ ਹੁੰਦਾ ਰਹੇ।
ਇਹ ਹੋਲੀ ਦੇ ਤਿਉਹਾਰ ਦੀਆਂ ਸਾਰੇ ਗਰੀਨ ਪਰਿਵਾਰ ਨੂੰ ਸਾਰੀ ਕਲੋਨੀ ਵਾਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਹ ਪਹਿਲਾਂ ਵੀ ਮਨਾਇਆ ਜਾਂਦਾ ਹੈ, ਇਸ ਵਾਰ ਬਹੁਤ ਵਧੀਆ ਐਤਵਾਰ ਹੋਣ ਦੇ ਨਾਤੇ ਲਾ ਲਓ ਬਹੁਤ ਢੰਗ ਨਾਲ ਮਨਾਇਆ ਗਿਆ। ਸਾਰਾ ਪਰਿਵਾਰ, ਸਾਰਾ ਗਰੀਨ ਪਰਿਵਾਰ ਇਹਦੇ 'ਚ ਸ਼ਮੂਲੀਅਤ ਕੀਤੀ ਹੈ, ਸਾਰਿਆਂ ਨੇ ਰਲ ਮਿਲ ਕੇ ਮਨਾਇਆ ਹੈ। ਫੁੱਲਾਂ ਦੀ ਹੋਲੀ ਖੇਡੀ ਗਈ ਹੈ ਔਰ ਵਿਕਰਮ ਰਠੌਰ ਜੀ ਕਨੀਓ ਵਧੀਆ ਰੰਗ ਬੰਨ੍ਹਿਆ ਗਿਆ ਹੈ। ਸਾਡੇ ਪੰਡਿਤ ਸ਼ਿਵ ਕੁਮਾਰ ਗੌੜ ਜੀ, ਰਕੇਸ਼ ਗੌੜ ਜੀ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪੂਰੀ ਕਲੋਨੀ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ।
ਅੱਜ ਗਰੀਨ ਪਰਿਵਾਰ ਵਿੱਚ ਅਸੀਂ ਸਾਰੇ ਗਰੀਨ ਵਾਸੀਆਂ ਨੇ, ਸਾਰੇ ਪਰਿਵਾਰ ਨੇ ਮਿਲ ਕੇ ਫੁੱਲਾਂ ਦੀ ਹੋਲੀ ਖੇਡੀ ਤੇ ਠਾਕੁਰ ਜੀ ਦੇ ਭਜਨ ਲੀਲਾ ਕੀਤੀ। ਇਹ 'ਚ ਸਭ ਪਰਿਵਾਰ ਦੇ ਲੋਕ, ਬੱਚੇ ਸਭ ਇਕੱਠੇ ਹੋ ਕੇ ਸਭ ਨੇ ਬਹੁਤ ਇੰਜੋਏ ਕੀਤਾ ਤੇ ਇੱਕ ਮੈਸੇਜ ਵੀ ਦਿੱਤਾ ਵੀ ਜਿੱਥੇ ਹੋਲੀ ਦੇ ਤਿਉਹਾਰ ਤੇ ਕੈਮੀਕਲ ਦੇ ਰੰਗਾਂ ਨਾਲ ਹੋਲੀ ਖੇਡਦੇ ਆ ਲੋਕ, ਲੋਕਾਂ 'ਚ ਪ੍ਰੇਮ ਘੱਟ ਰਿਹਾ ਹੈਗਾ, ਇਹਦੇ ਮਿਲ ਕੇ ਸਭ ਨੇ ਭਜਨ ਗਾਏ, ਠਾਕੁਰ ਜੀ ਦੀ ਲੀਲਾ ਕੀਤੀ ਤੇ ਬਹੁਤ ਹੀ ਆਨੰਦ ਆਇਆ, ਬਹੁਤ ਵਧੀਆ ਲੱਗਿਆ। ਅੱਜ ਗਰੀਨ ਐਵਨਿਊ 'ਚ ਫੇਸ 2 'ਚ ਅਸੀਂ ਹੋਲੀ ਮਨਾਈ, ਸਾਰੇ ਸ਼ਹਿਰ ਨਿਵਾਸੀ ਆਏ, ਸਾਰੀ ਕਲੋਨੀ ਨੇ ਬਹੁਤ ਬਹੁਤ ਆਨੰਦ ਆਇਆ, ਬਹੁਤ ਬਹੁਤ ਸੀ।